ਲੁਧਿਆਣਾ ਦੇ civil surgeon doctor Jasbir Singh Aulakh, ਇਹ ਉਹ ਨਾਮ ਜਿਹੜਾ ਉਦੋਂ ਚਰਚਾ ਦਾ ਵਿਸ਼ਾ ਬਣਿਆ ਕਿ ਪੰਦਰਾਂ ਅਗਸਤ ਵਾਲੇ ਦਿਨ ਦਾ ਇੱਕ ਸਮਾਗਮ ਸੀ ਲੁਧਿਆਣਾ ਦੇ ਅੰਦਰ, ਜਿਸ ਦੇ ਵਿੱਚ ਇਨਵੀਟੇਸ਼ਨ ਵੀ ਮਿਲਿਆ ਹੋਇਆ ਸੀ ਡਾਕਟਰ ਜਸਵੀਰ ਸਿੰਘ ਔਲਖ ਹੋਰਾਂ ਨੂੰ, ਪਰ ਉੱਥੇ ਮੌਕੇ ਤੇ ਤਾਇਨਾਤ ਪੁਲਿਸ ਕਰਮਚਾਰੀ ਮੁਲਾਜ਼ਮਾਂ ਨੇ ਉਹਨਾਂ ਨੂੰ ਐਂਟਰੀ ਨਹੀਂ ਦਿੱਤੀ, ਜਿਸ ਦੇ ਕਰਕੇ ਉਹਨਾਂ ਨੂੰ ਉੱਥੇ ਬਾਹਰ ਹੀ ਦੇਸ਼ ਭਗਤੀ ਦੇ ਗੀਤਾਂ ਦੇ ਵਿੱਚ ਸ਼ਾਮਲ ਹੋਣਾ ਪਿਆ, ਰਾਸ਼ਟਰੀ ਗਾਣ ਵੀ ਬਾਹਰ ਹੀ ਗਾਉਣਾ ਪਿਆ, ਜਿਸ ਦੇ ਕਰਕੇ ਉਹਨਾਂ ਨੇ ਫਿਰ ਸ਼ਿਕਾਇਤ ਵੀ ਦਿੱਤੀ ਤੇ ਤਾਂ ਤੋਹੀਨ ਕੀਤੀ ਗਈ ਹੈ ਸ਼ਰੇਆਮ। ਤਾਂ ਫਿਰ ਜਦੋਂ ਇਹ ਮਾਮਲਾ ਜਿਹੜੇ ਲੁਧਿਆਣਾ ਦੇ ਕਮਿਸ਼ਨਰ ਆਫ ਪੁਲਿਸ ਤੱਕ ਪੁੱਜਦਾ ਹੈ, ਡਿਪਟੀ ਕਮਿਸ਼ਨਰ ਤੱਕ ਪੁੱਜਦਾ, ਫਿਰ ਡਿਪਟੀ ਕਮਿਸ਼ਨਰ ਨੇ ਵੀ ਸੀਪੀ ਨੂੰ ਇੱਕ ਚਿੱਠੀ ਲਿਖੀ, ਜਿਸ ਦੇ ਆਧਾਰ ਦੇ ਉੱਤੇ ਫਿਰ ਸੰਬੰਧਿਤ ਪੁਲਿਸ ਕਰਮਚਾਰੀਆਂ ਨੂੰ ਪੁਲਿਸ ਲਾਈਨ ਵੀ ਭੇਜ ਦਿੱਤਾ ਗਿਆ ਤੇ ਸਸਪੈਂਡ ਕਰ ਦਿੱਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਇੱਕ ਨਵਾਂ ਮੋੜ ਆਇਆ ਇਸ ਮਾਮਲੇ ਦੇ ਵਿੱਚ। ਇਸ ਡਾਕਟਰ ਜਸਵੀਰ ਸਿੰਘ ਦੇ ਕਹਿਣ ਦੇ ਉੱਤੇ ਜਦੋਂ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਸ਼ਨ ਦਾ ਸਾਹਮਣਾ ਕਰਨਾ ਪਿਆ ਤੇ ਇਸ ਦੇ ਨਾਲ ਸਰਕਾਰ ਦੇ ਵੀ ਕਈ ਮਹਿਕਮਿਆਂ ਨੂੰ ਲੱਗਿਆ ਕਿ ਹੁਣ ਤੇ ਸਾਡੀ ਇਹ ਇਸ ਵਿੱਚ ਬੇਇੱਜ਼ਤੀ ਹੈ ਕਿ ਡਾਕਟਰ ਜਸਵੀਰ ਸਿੰਘ ਸਿਵਲ ਸਰਜਨ ਜਿਹੜੇ ਕਿ ਸ਼ਿਕਾਇਤ ਕਰਕੇ ਉਹਨਾਂ ਪੁਲਿਸ ਅਫਸਰਾਂ ਦੇ ਉੱਤੇ ਕਾਰਵਾਈ ਕਰਾਉਂਦੇ ਨੇ, ਤਾਂ ਕਿਉਂ ਨਾ ਹੁਣ ਇਹਨਾਂ ਨੂੰ ਵੀ ਬਦਲ ਦਿੱਤਾ ਜਾਵੇ। ਹਾਲਾਂਕਿ ਫਿਜ਼ੀਕਲੀ ਚੈਲੰਜਡ ਨੇ, ਡਿਸੇਬਲਡ ਨੇ ਡਾਕਟਰ ਜਸਵੀਰ ਸਿੰਘ ਔਲਖ ਖੁਦ ਵੀ, ਔਰ ਉਹਨਾਂ ਦੀ ਜਿਹੜੀ ਟਰਾਂਸਫਰ ਕਰ ਦਿੱਤੀ ਗਈ ਹੈ, ਹੁਣ ਉਹ ਚੰਡੀਗੜ੍ਹ ਦੇ ਵਿੱਚ ਟਰਾਂਸਫਰ ਕਰ ਦਿੱਤੀ ਗਈ ਹੈ। ਉਹ ਕਿਉਂ ਕੀਤੀ ਗਈ? ਕੀ ਚਰਚਾ ਇਹ ਹੈ ਜਿਹੜੇ ਉਹਨਾਂ ਦੇ ਮਹਿਕਮੇ ਦੇ ਅੰਦਰ ਕਿ ਜਿਹੜੀ ਇਹ ਟਰਾਂਸਫਰ ਕੀਤੀ ਗਈ ਹੈ, ਇਹ ਉਸੇ ਗੁੱਸੇ ਤੇ ਉਸੇ ਰੰਜਿਸ਼ ਦੇ ਵਿੱਚ ਹੋ ਸਕਦੀ ਹੈ। ਹਾਲਾਂਕਿ ਜਿਹੜੀ ਟਰਾਂਸਫਰ ਕੀਤੀ ਗਈ ਹੈ, ਬਦਲੀਆਂ ਕੀਤੀਆਂ ਗਈਆਂ ਨੇ, ਉਸ ਦੇ ਵਿੱਚ ਉਸ ਸੂਚੀ ਵਿੱਚ ਸਤਾਰਾਂ ਜਿਹੜੇ ਡਿਪਟੀ ਡਾਇਰੈਕਟਰ ਤੇ ਸਿਵਲ ਸਰਜਨ ਸ਼ਾਮਲ ਨੇ, ਪਰ ਪੰਦਰਾਂ ਅਗਸਤ ਨੂੰ ਇਹ ਵਿਵਾਦ ਸਾਹਮਣੇ ਆਉਂਦਾ ਹੈ ਔਰ ਜਿਹੜੀ ਬਦਲੀ ਹੈ ਉਹ ਚੌਦਾਂ ਅਗਸਤ ਦੀ ਤਰੀਕ ਨੂੰ ਪਾਈ ਗਈ ਹੈ। ਹਾਲਾਂਕਿ ਲੈਟਰ ਆ ਜਿਹੜੀ ਬਾਅਦ ਵਿੱਚ ਬਾਹਰ ਆਉਂਦੀ ਹੈ, ਉਸ ਤੋਂ ਪਹਿਲਾਂ ਕਿਸੇ ਤਰ੍ਹਾਂ ਦੀ ਕਿਸੇ ਨੂੰ ਵੀ ਕੋਈ ਸੂਚਨਾ ਨਹੀਂ ਸੀ ਦਿੱਤੀ ਗਈ ਕਿ ਉਹਨਾਂ ਦੀ ਬਦਲੀ ਹੋ ਚੁੱਕੀ ਹੈ, ਪਰ ਇਹ ਚੌਦਾਂ ਤਰੀਕ ਨੂੰ ਕੱਢ ਦਿੱਤਾ ਗਿਆ ਲੈਟਰ। ਹਾਲਾਂਕਿ ਆਮ ਤੌਰ ਤੇ ਜਦੋਂ ਵੀ ਬਦਲੀਆਂ ਦਾ ਲੈਟਰ ਹੁੰਦਾ ਹੈ ਤਾਂ ਸਰਕਾਰ ਦੇ ਕੋਲ ਇੰਨਾ ਕੁ ਅਖਤਿਆਰ ਹੁੰਦਾ ਹੈ ਕਿ ਉਹ ਇੱਕ ਅੱਧੇ ਦਿਨ ਜਾਂ ਕੁਝ ਸਮਾਂ ਪਹਿਲਾਂ ਵੀ ਚਿੱਠੀ ਦੇ ਵਿੱਚ ਤਰੀਕ ਹੈ ਜਿਹੜੀ ਪਾਈ ਜਾ ਸਕਦੀ ਹੈ। ਹੁਣ ਜਿਹੜਾ ਟਰਾਂਸਫਰ ਕਰ ਦਿੱਤੀ ਗਈ ਹੈ ਡਾਕਟਰ ਜਸਵੀਰ ਸਿੰਘ ਔਲਖ ਦੀ, ਜਿਨ੍ਹਾਂ ਨੂੰ ਪਹਿਲਾਂ ਹੀ ਤੋਹੀਨ ਦਾ ਸਾਹਮਣਾ ਕਰਨਾ ਪਿਆ ਜਦੋਂ ਪੰਦਰਾਂ ਅਗਸਤ ਦੇ ਸਮਾਗਮ ਵਾਲੇ ਦਿਨ ਉਹਨਾਂ ਨੂੰ ਸੱਦਾ ਪੱਤਰ ਵੀ ਆਇਆ ਹੋਇਆ ਸੀ, ਇਨਵੀਟੇਸ਼ਨ ਵੀ ਉਹਨਾਂ ਦੇ ਹੱਥ ਵਿੱਚ ਸੀ, ਫਿਰ ਵੀ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਐਂਟਰੀ ਨਹੀਂ ਸੀ ਕਰਨ ਦਿੱਤੀ, ਜਿਸ ਦੇ ਕਰਕੇ ਫਿਰ ਡਾਕਟਰ ਜਸਵੀਰ ਸਿੰਘ ਔਲਖ ਹੋਰਾਂ ਨੇ ਲੁਧਿਆਣਾ ਦੇ ਪ੍ਰਸ਼ਾਸਨ ਨੂੰ ਜਾਣੂ ਕਰਵਾਇਆ ਕਿ ਸ਼ਰੇਆਮ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ ਔਰ ਉਹਨਾਂ ਨੂੰ ਬਾਹਰ ਖੜ ਕੇ ਹੀ ਜਿਹੜਾ ਪੰਦਰਾਂ ਅਗਸਤ ਦੀਆਂ ਸਰਗਰਮੀਆਂ ਦਾ ਹਿੱਸਾ ਬਣਨਾ ਪਿਆ ਔਰ ਉਹਨਾਂ ਦੇ ਨਾਲ ਟੀਮ ਦੇ ਮੈਂਬਰ ਵੀ ਖੜੇ ਦਿਖਾਈ ਦਿੱਤੇ। ਹੁਣ ਡਾਕਟਰ ਜਸਵੀਰ ਸਿੰਘ ਔਲਖ ਦੀ ਜਿਹੜੀ ਇਹ ਬਦਲੀ ਕੀਤੀ ਗਈ ਹੈ, ਚਰਚਾ ਇਹ ਹੈ ਕਿ ਕੀ ਉਸੇ ਗੁੱਸੇ ਦਾ ਨਤੀਜਾ ਹੈ ਜਾਂ ਫਿਰ ਇਹ ਪਹਿਲਾਂ ਤੋਂ ਤੈਅ ਸੀ? ਸਵਾਲ ਇਹ ਖੜਾ ਹੋ ਰਿਹਾ, ਪਰ ਜੇਕਰ ਪਹਿਲਾਂ ਤੋਂ ਤੈਅ ਹੁੰਦਾ ਤੇ ਉਹਨਾਂ ਦੀ ਬਦਲੀ ਦਾ ਉਹ ਲੈਟਰ ਹੈ ਪਹਿਲਾਂ ਹੀ ਪਬਲਿਕ ਡੋਮੇਨ ਦੇ ਵਿੱਚ ਹੋਣਾ ਸੀ। ਪਰ ਪੰਦਰਾਂ ਅਗਸਤ ਨੂੰ ਉਹ ਗੱਲ ਹੁੰਦੀ ਹੈ, ਘਟਨਾ ਹੁੰਦੀ ਹੈ ਜਦੋਂ ਉਹਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ ਜਾਂਦਾ ਲੁਧਿਆਣਾ ਦੇ ਵਿੱਚ। ਅਸੀਂ ਵੀ ਉਹਨਾਂ ਦੇ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਸਾਰੀ ਵਿਥਿਆ ਦੱਸੀ ਸੀ ਕਿ ਉਸ ਦਿਨ ਪੰਦਰਾਂ ਅਗਸਤ ਨੂੰ ਲੁਧਿਆਣਾ ਦੇ ਅੰਦਰ ਕੀ ਕੀ ਹੋਇਆ। ਤੇ ਲੁਧਿਆਣਾ ਦੇ ਡਾਕਟਰ ਜਸਵੀਰ ਸਿੰਘ ਔਲਖ ਦੀ ਥਾਂ ਤੇ ਹੁਣ ਨਵੇਂ ਸਿਵਲ ਸਰਜਨ ਡਾਕਟਰ ਨੂੰ ਉੱਥੇ ਤਾਇਨਾਤ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਬਦਲ ਦਿੱਤਾ ਗਿਆ। ਦਰਅਸਲ Deputy Commissioner, Commissioner of Police, ਉਹ ਸਾਰਿਆਂ ਦੇ ਤੱਕ ਇਹ ਮਾਮਲਾ ਪੁੱਜਿਆ ਸੀ। ਉਹਨਾਂ ਦੇ ਐਕਸ਼ਨ ਤੋਂ ਬਾਅਦ ਹੀ ਦੋ ਥਾਣੇਦਾਰਾਂ ਨੂੰ ਸਸਪੈਂਡ ਕੀਤਾ ਜਾਂਦਾ ਹੈ। ਫਿਰ ਹੁਣ ਸਿਵਲ ਸਰਜਨ ਨੂੰ ਵੀ ਜਿਹੜਾ ਹੈ ਬਦਲੀ ਕਰ ਦਿੱਤੀ ਜਾਂਦੀ ਹੈ ਉਹਨਾਂ ਦੀ। ਪਹਿਲਾਂ ਉਹ ਪੰਦਰਾਂ ਤਰੀਕ ਨੂੰ ਉਹ ਸਮਾਗਮ ਸੀ, ਉਸ ਦੇ ਵਿੱਚ ਸਾਰਾ ਕੁਝ ਹੋਇਆ, ਪਰ ਜਿਹੜੀ ਬਦਲੀ ਦੀ ਤਰੀਕ ਹੈ, ਬਦਲੀ ਜਿਹੜੀ ਲੈਟਰ ਹੈ, ਉਸ ਦੇ ਵਿੱਚ ਚੌਦਾਂ ਤਰੀਕ ਮੈਂਸ਼ਨ ਕੀਤੀ ਗਈ ਹੈ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਟਰਾਂਸਫਰ ਪਾਲਿਸੀ ਜਿਹੜੀ ਉਹ ਕੀ ਕਹਿੰਦੀ ਹੈ, ਉਸ ਨੂੰ ਧਿਆਨ ਵਿੱਚ ਕਿਉਂ ਨਹੀਂ ਰੱਖਿਆ ਗਿਆ? ਦਰਅਸਲ ਜਿਹੜੀ ਟਰਾਂਸਫਰ ਪਾਲਿਸੀ ਹੈ, ਜਿਸ ਦੇ ਹਵਾਲੇ ਨਾਲ ਬਦਲੀਆਂ ਪਹਿਲਾਂ ਤਾਂ ਜਿਹੜੀਆਂ ਜੂਨ ਮਹੀਨੇ ਇਸੇ ਸਾਲ ਦੇ ਵਿੱਚ ਤੈਅ ਹੋਇਆ ਸੀ ਕਿ ਪੰਦਰਾਂ ਸੱਤ ਵੀਹ ਸੌ ਚੌਵੀ ਤੋਂ ਪੰਦਰਾਂ ਅੱਠ ਵੀਹ ਸੌ ਚੌਵੀ ਤੱਕ ਬਦਲੀਆਂ ਹੋਣਗੀਆਂ। ਇਸ ਤੋਂ ਇਲਾਵਾ ਕੋਈ ਸਪੈਸ਼ਲ ਕੇਸ ਹੋਇਆ ਤੇ ਵੱਖਰੀ ਗੱਲ ਹੈ, ਆਮ ਬਦਲੀਆਂ ਨੇ ਜਿਹੜੀਆਂ ਉਹ ਉਸ ਪੀਰੀਅਡ ਦੇ ਦੌਰਾਨ ਹੋਣਗੀਆਂ ਔਰ ਉਸੇ ਪੀਰੀਅਡ ਦੇ ਵਿੱਚ ਤਰੀਕ ਆਉਂਦੀ ਹੈ ਚੌਦਾਂ ਅੱਠ। ਪਰ ਸ਼ਰਤ ਕੀ ਕਹਿੰਦੀ ਹੈ, ਜਿਹੜੀ ਕਿ ਤੇਈ ਚਾਰ ਦੋ ਹਜ਼ਾਰ ਅਠਾਰਾਂ ਦੀ ਪਾਲਿਸੀ ਬਣੀ ਹੋਈ ਹੈ ਟਰਾਂਸਫਰ ਪਾਲਿਸੀ, ਉਸ ਦੇ ਹਵਾਲੇ ਨਾਲ ਤੁਹਾਨੂੰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਨੇ ਆ। ਜਿਹੜਾ ਨੁਕਤਾ ਨੰਬਰ ਇੱਕ ਦਸ਼ਮਲਵ ਇੱਕ ਹੈ, ਉਸ ਦਾ ਈੜੀ ਭਾਗ ਕੀ ਕਹਿੰਦਾ ਹੈ? ਉਹ ਕਹਿੰਦਾ ਹੈ ਕਿ ਗਰੁੱਪ A ਅਤੇ ਗਰੁੱਪ B ਦੇ ਅਧਿਕਾਰੀਆਂ ਦੀ ਬਦਲੀ ਦੋ ਸਾਲ ਤੋਂ ਪਹਿਲਾਂ ਨਹੀਂ ਕੀਤੀ ਜਾਵੇਗੀ। ਹਾਲਾਂਕਿ ਡਾਕਟਰ ਜਸਵੀਰ ਸਿੰਘ ਨੂੰ ਹਾਲੇ ਅੱਠ ਮਹੀਨੇ ਹੋਏ ਸਨ ਤੈਨਾਤ ਹੋਣ ਨੂੰ, ਤਾਂ ਜੇਕਰ ਦੋ ਸਾਲ ਤੋਂ ਪਹਿਲਾਂ ਬਦਲੀ ਨਹੀਂ ਹੋ ਸਕਦੀ ਉਸ ਪਾਲਿਸੀ ਦੇ ਮੁਤਾਬਕ, ਤਾਂ ਫਿਰ ਕੀ ਮੰਨਿਆ ਜਾਵੇ? ਇਸ ਦੀ ਤਾਰ ਉਸੇ ਸਮਾਗਮ ਨਾਲ ਜੁੜਦੀ ਹੈ ਜਾਂ ਫਿਰ ਇਹ ਆਮ ਬਦਲੀ ਦੇਖੀ ਜਾਵੇ? ਫਿਰ ਅੱਗੇ ਗੱਲ ਇਹ ਵੀ ਲਿਖੀ ਹੋਈ ਹੈ, ਪਰੰਤੂ ਵਿਸ਼ੇਸ਼ ਪ੍ਰਸ਼ਾਸਕੀ ਹਾਲਤ ਵਿੱਚ ਜਾਂ ਅਧਿਕਾਰੀ ਦੀ ਗੰਭੀਰ ਨਿੱਜੀ ਸਮੱਸਿਆ ਦੇ ਮੱਦੇਨਜ਼ਰ ਅਧਿਕਾਰੀ ਦੀ ਬਦਲੀ ਦੋ ਸਾਲ ਤੋਂ ਪਹਿਲਾਂ ਵੀ ਕੀਤੀ ਜਾ ਸਕਦੀ ਹੈ, ਇਹ ਵੀ ਪਾਲਿਸੀ ਦਾ ਹਿੱਸਾ ਹੈ। ਪਰੰਤੂ ਗਰੁੱਪ A ਦੇ ਅਧਿਕਾਰੀਆਂ ਦੀ ਅਜਿਹੀ ਬਦਲੀ ਪਰਸੋਨਲ ਵਿਭਾਗ ਦੀ ਪੂਰਵ ਪ੍ਰਵਾਨਗੀ ਉਪਰੰਤ ਹੀ ਕੀਤੀ ਜਾਵੇਗੀ। ਗਰੁੱਪ B ਦੇ ਅਧਿਕਾਰੀਆਂ ਦੀ ਅਜਿਹੀ ਬਦਲੀ ਵਿਭਾਗ ਦੀ ਸਮਰੱਥ ਅਥਾਰਟੀ ਵੱਲੋਂ ਬਦਲੀ ਦੇ ਵਿਸ਼ੇਸ਼ ਕਾਰਨ ਰਿਕਾਰਡ ਕਰਦੇ ਹੋਏ ਕੀਤੀ ਜਾ ਸਕੇਗੀ। ਹੁਣ ਡਾਕਟਰ ਸਿਵਲ ਸਰਜਨ ਨੇ ਜਿਹੜੇ ਜਸਵੀਰ ਸਿੰਘ, ਹੁਣ ਉਹਨਾਂ ਦੇ ਲਈ ਪਾਲਿਸੀ ਦੇ ਵਿੱਚ ਸਾਫ਼ ਲਿਖਿਆ ਹੋਇਆ ਕਿ ਦੋ ਸਾਲ ਤੋਂ ਪਹਿਲਾਂ ਬਦਲੀ ਨਹੀਂ ਕੀਤੀ ਜਾ ਸਕਦੀ। ਹਾਲਾਂਕਿ ਉਹਨਾਂ ਨੂੰ ਅੱਠ ਮਹੀਨੇ ਹੀ ਹੋਏ ਸਨ ਤਾਇਨਾਤ ਹੋਏ ਨੂੰ, ਫਿਰ ਇਹ ਬਦਲੀ ਕਿਵੇਂ ਹੋ ਗਈ? ਔਰ ਖਾਸ ਹਾਲਤਾਂ ਦੇ ਵਿੱਚ ਪਰਸੋਨਲ ਵਿਭਾਗ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ। ਇਸ ਤਰ੍ਹਾਂ ਦੀ ਕੋਈ ਖਾਸ ਮਨਜ਼ੂਰੀ ਡਾਕਟਰ ਜਸਵੀਰ ਸਿੰਘ ਦੇ ਲਈ ਲਈ ਨਹੀਂ ਗਈ। ਹੁਣ ਅੱਗੇ ਗੱਲ ਕਰਦੇ ਹਾਂ ਕਿ ਜਿਹੜਾ ਨੁਕਤਾ ਨੰਬਰ ਦੋ ਹੈ, ਉਸ ਦਾ ਊੜਾ ਭਾਗ ਕੀ ਕਹਿੰਦਾ ਹੈ, ਸਪੈਸ਼ਲ ਕੇਸ ਦੇ ਵਿੱਚ ਬਦਲੀ, ਕਿਉਂਕਿ ਅਸੀਂ ਤੁਹਾਨੂੰ ਪਹਿਲਾਂ ਜਾਣੂ ਕਰਵਾਇਆ ਕਿ ਡਾਕਟਰ ਜਸਵੀਰ ਸਿੰਘ ਔਲਖ ਨੇ ਜਿਹੜੇ ਉਹ ਫਿਜ਼ੀਕਲ ਡਿਸੇਬਿਲਿਟੀ ਦੇ ਕੇਸ ਦੇ ਅੰਡਰ ਆਉਂਦੇ ਨੇ ਬਦਲੀ ਦੇ ਵਿੱਚ, ਤੇ ਉਹਨਾਂ ਦੇ ਜਿਹੜੀ ਬਦਲੀ ਲਿਖੀ ਗਈ ਉਸ ਵਿੱਚ ਲਿਖਿਆ ਗਿਆ ਕਿ ਜਿਹੜੀਆਂ ਸ਼ਰਤਾਂ ਅਧੀਨ ਬਦਲੀਆਂ ਤੇ ਤਾਇਨਾਤੀਆਂ ਕਰਨ ਸਮੇਂ ਹੇਠ ਲਿਖੇ ਕੇਸਾਂ ਵਿੱਚ ਸੰਬੰਧਿਤ ਕਰਮਚਾਰੀਆਂ ਕੋਲੋਂ ਤਿੰਨ ਸੁਵਿਧਾਜਨਕ ਆਪਸ਼ਨ ਲੈ ਕੇ ਉਹਨਾਂ ਵਿੱਚੋਂ ਹੀ ਕਿਸੇ ਇੱਕ ਸਥਾਨ ਤੇ ਤਾਇਨਾਤੀ ਕੀਤੀ ਜਾਵੇਗੀ। ਇਸ ਸੰਬੰਧੀ ਹੇਠ ਲਿਖੇ ਕ੍ਰਮ ਅਨੁਸਾਰ ਤਰਜੀਹ ਦਿੱਤੀ ਜਾਵੇਗੀ। ਕੋਈ ਨੇਤਰਹੀਣ ਕਰਮਚਾਰੀ ਹੈ, ਅੰਗਹੀਣ ਕਰਮਚਾਰੀ ਹੈ, ਜਿਸ ਕਰਮਚਾਰੀ ਦਾ ਕੋਈ ਬੱਚਾ ਦਿਮਾਗੀ ਤੌਰ ਤੇ ਠੀਕ ਨਾ ਹੋਵੇ, ਕਿਸੇ ਗੰਭੀਰ ਬਿਮਾਰੀ ਨਾਲ ਪੀੜਤ ਹੋਵੇ, ਅਣਵਿਆਹਿਆ ਲੜਕੀਆਂ ਅਣਵਿਆਹੀਆਂ ਲੜਕੀਆਂ ਤੇ ਵਿਧਵਾ ਔਰਤਾਂ, ਕਪਲ ਕੇਸ ਯਾਨੀ ਕਿ ਪੰਜਾਬ ਸਰਕਾਰ ਦੇ ਹੀ ਵੱਖ-ਵੱਖ ਮਹਿਕਮਿਆਂ ਦੇ ਵਿੱਚ ਜਦੋਂ ਕਪਲ, ਪਤੀ ਪਤਨੀ ਕੋਈ ਡਿਊਟੀ ਕਰਦੇ ਨੇ ਤੇ ਉਸ ਸੰਦਰਭ ਦੇ ਵਿੱਚ ਵੀ ਇਸ ਤਰ੍ਹਾਂ ਸਪੈਸ਼ਲ ਕੇਸ ਬਣਾਇਆ ਜਾ ਸਕਦਾ ਹੈ। ਹੁਣ ਡਾਕਟਰ ਜਸਵੀਰ ਸਿੰਘ ਦੇ ਮਾਮਲੇ ਦੇ ਵਿੱਚ ਵੀ ਜਿਹੜਾ ਨਾ ਤਾਂ ਉਹਨਾਂ ਤੋਂ ਕੋਈ ਆਪਸ਼ਨ ਮੰਗੀ ਗਈ ਹੈ, ਜਿਹੜੀਆਂ ਤਿੰਨ ਸੁਵਿਧਾਜਨਕ ਥਾਵਾਂ ਪਹਿਲਾਂ ਮੰਗੀਆਂ ਜਾਂਦੀਆਂ ਨੇ ਫਿਰ ਬਦਲੀ ਕੀਤੀ ਜਾਂਦੀ ਹੈ। ਬਿਨਾਂ ਪੁੱਛੇ ਦੱਸੇ ਹੀ ਚੌਦਾਂ ਤਰੀਕ ਦੇ ਆਰਡਰ ਆ ਜਿਹੜੇ ਕੱਢ ਦਿੱਤੇ ਗਏ ਨੇ। ਹਾਲਾਂਕਿ ਡਾਕਟਰ ਜਸਵੀਰ ਸਿੰਘ ਔਲਖ ਵਾਲਾ ਜਿਹੜਾ ਉਹ ਮਸਲਾ ਸੀ ਉਹ ਭਖਿਆ ਸੀ ਪੰਦਰਾਂ ਅਗਸਤ ਨੂੰ, ਜਦੋਂ ਉਹਨਾਂ ਨੇ ਸ਼ਿਕਾਇਤ ਕੀਤੀ ਸੀ ਪੁਲਿਸ ਵਾਲਿਆਂ ਦੀ ਤੇ ਉਹਨਾਂ ਨੂੰ ਸਸਪੈਂਸ਼ਨ ਦਾ ਸਾਹਮਣਾ ਕਰਨਾ ਪਿਆ। ਹੁਣ ਮੰਨਿਆ ਜਾ ਰਿਹਾ ਹੈ ਕਿ ਜਦੋਂ ਨਿਯਮ ਕੀ ਕਹਿੰਦੇ ਨੇ ਟਰਾਂਸਫਰ ਪਾਲਿਸੀ ਦੇ, ਜਦੋਂ ਉਹ ਧਿਆਨ 'ਚ ਰੱਖ ਕੇ ਬਦਲੀ ਨਹੀਂ ਕੀਤੀ ਜਾ ਰਹੀ, ਇਸੇ ਕਰਕੇ ਇਸ ਨੂੰ ਉਸ ਘਟਨਾ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ। ਤਾਂ ਡਾਕਟਰ ਜਸਵੀਰ ਸਿੰਘ ਔਲਖ ਦਾ ਕੋਈ ਕਸੂਰ ਨਹੀਂ ਸੀ, ਉਹਨਾਂ ਨੂੰ ਐਂਟਰੀ ਕਿਉਂ ਨਹੀਂ ਦਿੱਤੀ ਗਈ ਔਰ ਪੁਲਿਸ ਮੁਲਾਜ਼ਮਾਂ ਨੇ ਇਸ ਤਰ੍ਹਾਂ ਕਿਉਂ ਕੀਤਾ, ਕਿਸ ਦੇ ਕਹਿਣ ਤੇ ਕੀਤਾ, ਹਾਲੇ ਤੱਕ ਇਸ ਦਾ ਜਵਾਬ ਤਾਂ ਨਹੀਂ ਮਿਲ ਸਕਿਆ। ਪਰ ਜਿਹੜੀ ਇਹ ਬਦਲੀ ਹੋਈ ਹੈ ਡਾਕਟਰ ਜਸਵੀਰ ਸਿੰਘ ਦੀ, ਉਹ ਚੰਡੀਗੜ੍ਹ ਦੇ ਵਿੱਚ ਡਿਪਟੀ ਡਾਇਰੈਕਟਰ ਦੇ ਤੌਰ ਦੇ ਉੱਤੇ ਬਦਲੀ ਆ ਜਿਹੜੀ ਉਹ ਕਰ ਦਿੱਤੀ ਗਈ ਹੈ, ਜਿਸ ਦੇ ਕਰਕੇ ਹੁਣ ਚਰਚਾ ਦਾ ਵਿਸ਼ਾ ਬਣ ਗਈ ਹੈ ਗੱਲ ਕਿ ਦਰਅਸਲ ਜਿਹੜੀ ਇਹ ਬਦਲੀ ਕੀਤੀ ਵੀ ਗਈ ਹੈ ਤਾਂ ਇਸ ਦਾ ਕਾਰਨ ਕੀ ਹੈ, ਇਸ ਦਾ ਮਕਸਦ ਕੀ ਹੈ। ਹਾਲਾਂਕਿ ਜਿਹੜੇ ਦੱਸਿਆ ਤੁਹਾਨੂੰ ਕਿ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਦੇ ਵੱਲੋਂ ਸਤਾਰਾਂ ਮੁਲਾਜ਼ਮਾਂ ਦੀ ਬਦਲੀ ਕੀਤੀ ਗਈ ਹੈ, ਡਿਪਟੀ ਡਾਇਰੈਕਟਰ ਤੇ ਸਿਵਲ ਸਰਜਨ ਉਸ ਵਿੱਚ ਸ਼ਾਮਲ ਨੇ। ਉਸ ਦੇ ਵਿੱਚ ਡਾਕਟਰ ਜਸਵੀਰ ਸਿੰਘ ਦਾ ਵੀ ਨਾਮ ਸ਼ਾਮਲ ਹੈ, ਜਿਹੜੇ civil surgeon ludhiana ਦੇ ਤੌਰ ਤੇ ਤਾਇਨਾਤ ਸਨ ਤੇ ਇੱਕ ਖਾਲੀ ਪਈ ਪੋਸਟ ਤੇ ਉਹਨਾਂ ਨੂੰ ਭੇਜ ਦਿੱਤਾ ਗਿਆ, ਡਿਪਟੀ ਡਾਇਰੈਕਟਰ ਦਫ਼ਤਰ ਡਾਇਰੈਕਟਰ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਪੰਜਾਬ ਚੰਡੀਗੜ੍ਹ, ਉਹਨਾਂ ਨੂੰ ਉੱਥੇ ਤਾਇਨਾਤ ਕਰ ਦਿੱਤਾ ਗਿਆ। ਨਾ ਤਾਂ ਉਹਨਾਂ ਨੂੰ ਕੋਈ ਥਾਂ ਟਿਕਾਣਾ ਪਹਿਲਾਂ ਆਪਸ਼ਨ ਲਈ ਗਈ ਹੈ ਔਰ ਚੌਦਾਂ ਤਰੀਕ ਦੇ ਪ੍ਰਸੰਗ ਦੇ ਵਿੱਚ ਉਹਨਾਂ ਦੀ ਬਦਲੀ ਹੈ ਜਿਹੜੀ ਹੋ ਜਾਂਦੀ ਹੈ। ਇਸ ਨੂੰ ਉਸੇ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਕਿ ਡਾਕਟਰ ਜਸਵੀਰ ਸਿੰਘ ਔਲਖ ਨੇ ਸ਼ਿਕਾਇਤ ਕੀਤੀ ਸੀ, ਜਿਸ ਦੇ ਕਰਕੇ ਉਹਨਾਂ ਨੂੰ ਹੁਣ ਇਸ ਰੂਪ ਦੇ ਵਿੱਚ ਬਦਲੀ ਦੇ ਰੂਪ ਦੇ ਵਿੱਚ ਖਮਿਆਜਾ ਭੁਗਤਣਾ ਪੈ ਰਿਹਾ। ਤਾਂ ਇਹ ਬਦਲੀ ਇਸ ਤਰ੍ਹਾਂ ਹੋਈ ਹੈ, ਇਸੇ ਕਰਕੇ ਸਾਡੇ ਧਿਆਨ ਵਿੱਚ ਜਦੋਂ ਮਸਲਾ ਆਇਆ ਤੇ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਟਰਾਂਸਫਰ ਪਾਲਿਸੀ ਨੂੰ ਵੀ ਧਿਆਨ ਵਿੱਚ ਕਿਉਂ ਨਹੀਂ ਰੱਖਿਆ ਗਿਆ ਜਦੋਂ ਉਹਨਾਂ ਦੀ ਬਦਲੀ ਕਰਨੀ ਜ਼ਰੂਰੀ ਸੀ। ਤਾਂ ਤਾਂ ਖਾਸ ਤੌਰ ਤੇ ਪਰਸੋਨਲ ਵਿਭਾਗ ਤੋਂ ਵੀ ਕੋਈ ਵਿਸ਼ੇਸ਼ ਮਨਜ਼ੂਰੀ ਵੀ ਨਹੀਂ ਲਈ ਗਈ ਇਸ ਬਾਬਤ। ਜੋ ਟਰਾਂਸਫਰ ਪਾਲਿਸੀ ਹੈ ਉਸ ਨਿਯਮਾਂ ਦੀਆਂ ਹੀ ਧੱਜੀਆਂ ਉਡਾਈਆਂ ਗਈਆਂ ਨੇ ਇਸ ਬਦਲੀ ਬਦਲੀ ਦੇ ਤਹਿਤ। ਤਾਂ ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ ਕਿ ਵਾਕਈ ਪੰਦਰਾਂ ਅਗਸਤ ਨੂੰ ਜੋ ਡਾਕਟਰ ਜਸਵੀਰ ਸਿੰਘ ਔਲਖ ਨੂੰ ਸਮਾਗਮ ਵਿੱਚ ਪਹਿਲਾਂ ਐਂਟਰ ਨਹੀਂ ਹੋਣ ਦਿੱਤਾ ਗਿਆ, ਉਸ ਤੋਂ ਬਾਅਦ ਉਹ ਸ਼ਿਕਾਇਤ ਕਰਦੇ ਨੇ ਪੁਲਿਸ ਮੁਲਾਜ਼ਮਾਂ ਦੀ, ਜਿਨ੍ਹਾਂ ਨੂੰ ਸਸਪੈਂਸ਼ਨ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ, ਕਿ ਉਸ ਦੇ ਵਜੋਂ ਇਹਨਾਂ ਨੂੰ ਵੀ ਬਦਲੀ ਦੇ ਤੌਰ ਤੇ ਤੋਰ ਦਿੱਤਾ ਗਿਆ ਜਾਂ ਫਿਰ ਵਿਭਾਗ ਨੇ ਪਹਿਲਾਂ ਹੀ ਇਹ ਤੈਅ ਕਰ ਰੱਖਿਆ ਸੀ ਕਿ ਚੌਦਾਂ ਤਰੀਕ ਨੂੰ ਇਹ ਬਦਲੀ ਹੋਣੀ ਹੋਣੀ ਹੈ? ਇਸ ਦੇ ਬਾਰੇ ਜੋ ਤੱਥ ਨੇ ਉਹ ਕੁਝ ਹੋਰ ਬਿਆਨ ਕਰ ਰਹੇ ਨੇ। ਇਸ ਦੇ ਬਾਰੇ ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।